Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਤਲੇਤਾ। ਇਸ ਸਮੇਂ ਇੱਕ ਹਾਦਸੇ ਨਾਲ ਜੁੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਇੱਕ ਕੈਂਟਰ ਅਤੇ ਮੋਟਰਸਾਈਕਲ ਦੇ ਵਿਚਕਾਰ ਟੱਕਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ। ਦੱਸਦੀ ਹੈ ਕਿ ਇੱਕ ਮੋਟਰਸਾਈਕਲ ਸਵਾਰ ਜਦੋਂ ਇੱਕ ਚੌਂਕ ਪਾਰ ਕਰਨ ਲੱਗਦਾ ਤੇ ਇਸੇ ਦੌਰਾਨ ਇੱਕ ਕੈਂਟਰ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਮੋਟਰਸਾਈਕਲ ਸਵਾਰ ਵਿਅਕਤੀ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਮੋਟਰਸਾਈਕਲ ਕੈਂਟਰ ਦੇ ਹੇਠਾਂ ਜਿਹੜਾ ਫਸਿਆ ਹੋਇਆ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਹਾਦਸਾ ਸੁਲਤਾਨਪੁਰ ਲੋਧੀ ਦੇ ਨਜ਼ਦੀਕ ਪੈਂਦੇ ਪਿੰਡ ਡੱਲਾ ਉੱਥੇ ਵਾਪਰਿਆ। ਤਾਰਪੁਰ ਚੌਂਕ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਕੈਂਟਰ ਅਤੇ ਮੋਟਰਸਾਈਕਲ ਦੇ ਵਿਚਕਾਰ ਟੱਕਰ ਹੋਈ ਹੈ ਤੇ ਇਸ ਦੌਰਾਨ ਸੈਲਰ ਦੇ ਵਿੱਚ ਕੰਮ ਕਰਦੇ ਇੱਕ ਵਿਅਕਤੀ ਦੀ ਮੌਤ ਹੋਈ ਹੈ। ਦੱਸ ਦਈਏ ਕਿ ਇਹ ਸਾਰਾ ਹਾਦਸਾ CCTV ਕੈਮਰੇ ਦੇ ਵਿੱਚ ਵੀ ਕੈਦ ਹੋਇਆ। ਦੱਸਿਆ ਜਾ ਰਿਹਾ ਕਿ ਮ੍ਰਿਤਕ ਜੋ ਕਿ ਪਿੰਡ ਗੱਟਾ ਦਲੇਲ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ, ਉਹ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਰਸਤੇ ਦੇ ਵਿੱਚ ਜਦੋਂ ਜਾ ਰਿਹਾ ਸੀ ਤਾਂ ਇਸੇ ਦੌਰਾਨ ਉਹ ਤਾਰਪੁਰ ਚੌਂਕ ਕ੍ਰਾਸ ਕਰਨ ਲੱਗਦਾ ਤਾਂ ਇੱਕ ਸਾਈਡ ਤੋਂ ਆ ਰਹੇ ਕੈਂਟਰ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਮੌਕੇ ਤੇ ਹੀ ਉਸ ਵਿਅਕਤੀ ਦੀ ਮੌਤ ਹੋ ਗਈ। ਤਾਂ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਤਾਂ ਪੁਲਿਸ ਦੇ ਵੱਲੋਂ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਿਸ ਦੀ ਗਲਤੀ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ, ਪਰ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ।
ਬਲਵਿੰਦਰ ਸਿੰਘ, ਸਾਬਕਾ ਪ੍ਰਧਾਨ ਨਗਰ ਕੌਂਸਲ ਲੋਹੀਆਂ, ਮੇਰੇ ਦੋਸਤ ਦੇ ਸੈਲਰ ਤੇ ਨੌਕਰੀ ਕਰਦਾ ਸੀ।
ਕੀ ਨਾਮ ਸੀ ਉਹਦਾ?
ਬੂਟਾ ਸਿੰਘ ਸਨ of Sajjan Singh.
ਕਿੱਦਾਂ ਵਾਪਰੀ ਘਟਨਾ ਇਹ?
ਇਹ ਸਵੇਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ, ਰੂਟੀਨ 'ਚ ਜਿੱਦਾਂ ਜਾਂਦੇ ਆ, ਤੇ ਉਧਰੋਂ ਇੱਕ ਦੁੱਧ ਦਾ ਟਰੱਕ ਸੀ ਆ ਰਿਹਾ ਰਾਜਸਥਾਨ ਤੋਂ ਤੇਜ਼ ਸਪੀਡ ਨਾਲ, ਤੇ ਇਹਦੇ ਨਾਲ ਉਹ ਟਕਰਾ ਗਿਆ ਤੇ ਇਹਦੀ ਉਹ ਟਕਰਾਉਣ ਨਾਲ ਉਹ ਮੂਹਰੇ ਵੱਜਣ ਨਾਲ ਇਹਦੀ ਮੌਤ ਹੋ ਗਈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਲੋਹੀਆਂ ਤੋਂ ਇੱਕ ਟਰੱਕ ਦੁੱਧ ਵਾਲੀ ਗੱਡੀ ਜਿਹੜੀ ਆ ਆ ਰਹੀ ਸੀ ਤੇ ਇਧਰੋਂ ਡੱਲਾ ਸਾਈਡ ਤੋਂ ਇੱਕ ਮੋਟਰਸਾਈਕਲ ਚਾਲਕ ਜਾ ਰਿਹਾ ਸੀ। ਮੋਟਰਸਾਈਕਲ ਚਾਲਕ ਤੇ ਟਰੱਕ ਵਾਲਿਆਂ ਨੇ ਦੇਖਿਆ ਨਹੀਂ, ਐਕਸੀਡੈਂਟ ਹੋਇਆ ਆ। ਹੁਣ ਮੋਟਰਸਾਈਕਲ ਜਿਹੜਾ ਚਾਲਕ ਸੀ, ਉਹਦੀ ਡੈਥ ਹੋ ਗਈ ਆ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਕਾਰਵਾਈ ਪੁਲਿਸ ਦੀ ਜਿਹੜੀ ਪੂਰੀ ਅਮਲ ਵਿੱਚ ਲਿਆਂਦੀ ਜਾਵੇ।
ਹੁਣ ਇਸ ਵੇਲੇ ਬੋਡੀ ਕਿੱਥੇ ਹੈ ਜੀ?
ਬੋਡੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਰਖਾਈ ਗਈ।
ਪਰਿਵਾਰ ਪਹੁੰਚ ਗਿਆ ਜੀ ਮੌਕੇ ਤੇ?
ਨਹੀਂ, ਪਰਿਵਾਰ ਬੇਟਾ ਆਇਆ, ਬਾਕੀ ਬੰਦੇ ਆਉਣ ਵਾਲੇ ਆ, ਉਹ ਆਉਣਗੇ ਤੇ ਉਹ ਜੋ ਬਿਆਨ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ।
ਬਲਵਿੰਦਰ ਸਿੰਘ, ਸਾਬਕਾ ਪ੍ਰਧਾਨ ਨਗਰ ਕੌਂਸਲ ਲੋਹੀਆਂ, ਮੇਰੇ ਦੋਸਤ ਦੇ ਸੈਲਰ ਤੇ ਨੌਕਰੀ ਕਰਦਾ ਸੀ।
ਕੀ ਨਾਮ ਸੀ ਉਹਦਾ?
ਬੂਟਾ ਸਿੰਘ ਸਨ of Sajjan Singh.
ਕਿੱਦਾਂ ਵਾਪਰੀ ਘਟਨਾ ਇਹ?
ਇਹ ਸਵੇਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ, ਰੂਟੀਨ 'ਚ ਜਿੱਦਾਂ ਜਾਂਦੇ ਆ, ਤੇ ਉਧਰੋਂ ਇੱਕ ਦੁੱਧ ਦਾ ਟਰੱਕ ਸੀ ਆ ਰਿਹਾ ਰਾਜਸਥਾਨ ਤੋਂ ਤੇਜ਼ ਸਪੀਡ ਨਾਲ, ਤੇ ਇਹਦੇ ਨਾਲ ਉਹ ਟਕਰਾ ਗਿਆ ਤੇ ਇਹਦੀ ਉਹ ਟਕਰਾਉਣ ਨਾਲ ਉਹ ਮੂਹਰੇ ਵੱਜਣ ਨਾਲ ਇਹਦੀ ਮੌਤ ਹੋ ਗਈ। ਅਸੀਂ ਇਹੀ ਮੰਗ ਕਰਦੇ ਹਾਂ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਲੋਹੀਆਂ ਤੋਂ ਇੱਕ ਟਰੱਕ ਦੁੱਧ ਵਾਲੀ ਗੱਡੀ ਜਿਹੜੀ ਆ ਆ ਰਹੀ ਸੀ ਤੇ ਇਧਰੋਂ ਡੱਲਾ ਸਾਈਡ ਤੋਂ ਇੱਕ ਮੋਟਰਸਾਈਕਲ ਚਾਲਕ ਜਾ ਰਿਹਾ ਸੀ। ਮੋਟਰਸਾਈਕਲ ਚਾਲਕ ਤੇ ਟਰੱਕ ਵਾਲਿਆਂ ਨੇ ਦੇਖਿਆ ਨਹੀਂ, ਐਕਸੀਡੈਂਟ ਹੋਇਆ ਆ। ਹੁਣ ਮੋਟਰਸਾਈਕਲ ਜਿਹੜਾ ਚਾਲਕ ਸੀ, ਉਹਦੀ ਡੈਥ ਹੋ ਗਈ ਆ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਕਾਰਵਾਈ ਪੁਲਿਸ ਦੀ ਜਿਹੜੀ ਪੂਰੀ ਅਮਲ ਵਿੱਚ ਲਿਆਂਦੀ ਜਾਵੇ।
ਹੁਣ ਇਸ ਵੇਲੇ ਬੋਡੀ ਕਿੱਥੇ ਹੈ ਜੀ?
ਬੋਡੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਰਖਾਈ ਗਈ।
ਪਰਿਵਾਰ ਪਹੁੰਚ ਗਿਆ ਜੀ ਮੌਕੇ ਤੇ?
ਨਹੀਂ, ਪਰਿਵਾਰ ਬੇਟਾ ਆਇਆ, ਬਾਕੀ ਬੰਦੇ ਆਉਣ ਵਾਲੇ ਆ, ਉਹ ਆਉਣਗੇ ਤੇ ਉਹ ਜੋ ਬਿਆਨ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।